ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਏ ਆ ਜੀ ਆਪਾਂ ਨੇ ਜਿਹੜੇ ਭਟੂਰਿਆਂ ਨਾਲ, ਠੀਕ ਹੈ ਜੀ, ਬਾਹਰ ਰੇਹੜੀਆਂ ਤੇ ਛੋਲੇ ਮਿਲਦੇ ਆ, ਠੀਕ ਹੈ ਜੀ, ਅੰਬਰਸਰੀ ਟਾਈਪ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਏ ਆ, ਠੀਕ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਤੁਹਾਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਹਲਵਾਈ ਸਟਾਈਲ ਅੰਬਰਸਰੀ ਛੋਲੇ ਆ ਜਿਹੜੇ ਉਹ ਬਣਾ ਕੇ ਦਿਖਾਵਾਂਗੇ। ਸੋ ਲਓ ਜੀ, ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ ਆਪਾਂ। ਛੋਲਿਆਂ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਇੱਕ ਵਾਰੀ ਕਿੰਨੇ ਪਿਆਰੇ ਲੱਗ ਰਹੇ ਆ ਜੀ। ਸੋ ਜੇ ਨਾਲ ਭਟੂਰੇ ਹੋਵੇ, ਠੀਕ ਹੈ ਜੀ, ਜੇ ਤੁਸੀਂ ਭਟੂਰੇ ਵੀ ਸਿੱਖਣੇ ਆ ਜੀ ਤਾਂ ਭਟੂਰਿਆਂ ਦੇ ਮੈਂ ਦੋ ਤਿੰਨ ਵੀਡੀਓ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ, ਠੀਕ ਹੈ ਜੀ, ਤੇ ਤੁਸੀਂ ਆ ਕੇ ਚੈਨਲ ਤੇ ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਛੋਲੇ ਆਪਣੇ ਕਿੰਨੇ ਸੋਹਣੇ ਬਣੇ ਆ। ਸੋ ਆਜੋ ਫਿਰ ਰੈਸਪੀ ਕਰਦੇ ਹੁਣ ਆਪਾਂ ਸਟਾਰਟ। ਤੇ ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਆਪਾਂ ਕਰਾਂਗੇ, ਠੀਕ ਹੈ ਜੀ, ਛੋਲਿਆਂ ਨੂੰ ਉਬਾਲਣ ਦਾ, ਜਿਹੜੇ ਕਿ ਮੈਂ ਰਾਤ ਭਿਓ ਲਏ ਤੇ, ਠੀਕ ਹੈ ਜੀ। ਹੁਣ ਆਪਾਂ ਨੇ ਇਹਨਾਂ ਨੂੰ ਉਬਾਲਣਾ ਹੈ। ਸੋ ਉਬਾਲਣੇ ਜਿਹੜੇ ਤਰੀਕੇ ਨਾਲ ਹੈ ਉਹ ਮੈਂ ਤੁਹਾਨੂੰ ਦੱਸੂਗਾ, ਕਿਉਂਕਿ ਆਪਾਂ ਬਣਾ ਰਹੇ ਹਾਂ ਜੀ ਅੱਜ ਭਟੂਰਿਆਂ ਵਾਲੇ ਛੋਲੇ, ਠੀਕ ਹੈ ਜੀ। ਨਾ ਇਹਦੇ 'ਚ ਆਪਾਂ ਨੇ ਪਿਆਜ਼ ਵਰਤਣਾ, ਨਾ ਹੀ, ਠੀਕ ਹੈ ਜੀ, ਆਪਾਂ ਨੇ ਵੀ ਟਮਾਟਰ ਵਰਤਣੇ ਆ, ਅਦਰਕ ਲਸਣ ਵਰਤੂਗੇ, ਹਰੀ ਮਿਰਚ ਵਰਤੂਗੇ, ਠੀਕ ਹੈ ਜੀ, ਬਾਕੀ ਨਾਰਮਲ ਮਸਾਲੇ। ਤੇ ਲਓ ਜੀ, ਛੋਲੇ ਤੁਸੀਂ ਜਿਹੜੇ ਮਰਜ਼ੀ ਬ੍ਰਾਂਡ ਦੇ ਲੈ ਲਿਓ, ਚਾਹੇ ਡਾਲਰ ਛੋਲੇ ਲੈ ਲਿਓ ਤੇ ਚਾਹੇ ਜਿਹੜੇ ਆਮ ਨਾਰਮਲ ਬਰੀਕ ਛੋਲੇ ਆਉਂਦੇ ਉਹ ਵਰਤ ਲਿਓ। ਤੇ ਲਓ ਜੀ, ਹੁਣ ਉਬਾਲਣੇ ਕਿੱਦਾਂ ਏ ਉਹ ਵੀ ਮੈਂ ਤੁਹਾਨੂੰ ਦੱਸਦਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਲੈਣਾ, ਠੀਕ ਹੈ ਜੀ, ਕਿਸੇ ਬਰਤਨ 'ਚ, ਕਿਸੇ ਵੀ ਬਰਤਨ 'ਚ ਪਾਣੀ ਜਿਹੜਾ ਤੁਸੀਂ ਪਾ ਲਿਓ। ਤੇ ਉਸ ਤੋਂ ਬਾਅਦ ਉਹਦੇ 'ਚ ਆਪਾਂ ਨੇ ਇੱਕ ਚਮਚਾ ਜਿਹੜਾ ਚਾਹ ਪੱਤੀ ਦਾ ਪਾ ਦੇਣਾ। ਜੇ ਆਪਾਂ ਨੇ ਛੋਲੇ ਇਹਨਾਂ ਦਾ ਕਲਰ ਡਾਰਕ ਕਰਨਾ, ਯਾਨੀ ਥੋੜ੍ਹਾ ਜਿਹਾ ਬਲੈਕ ਕਰਨਾ, ਤਾਂ ਤੁਸੀਂ ਇਹ ਪ੍ਰੋਸੈਸ ਕਰਨਾ ਹੈ। ਜੇ ਤੁਸੀਂ ਛੋਲੇ, ਠੀਕ ਹੈ ਜੀ, ਕਾਲੇ ਨਹੀਂ ਕਰਨੇ, ਇੱਦਾਂ ਹੀ ਬਣਾਉਣੇ ਆ, ਤਾਂ ਤੁਸੀਂ ਇਹ ਕੰਮ ਨੂੰ ਸਕਿੱਪ ਕਰ ਦਿਓ। ਤੇ ਮੈਂ ਥੋੜ੍ਹੇ ਜਿਹੇ ਅੰਬਰਸਰੀ ਟਾਈਪ ਬਣਾਵਾਂਗਾ, ਠੀਕ ਹੈ ਜੀ, ਜਿਹੜੇ ਭਟੂਰਿਆਂ ਨਾਲ ਮਿਲਦੇ ਆ। ਇਸ ਕਰਕੇ ਆਪਾਂ ਚਾਹ ਪੱਤੀ ਵਰਤ ਰਹੇ ਹਾਂ। ਇਹਨੂੰ ਪਾਣੀ ਨੂੰ ਦੇ ਲਾਂਗੇ ਉਬਾਲੀ। ਤੇ ਲਓ ਜੀ, ਪਾਣੀ ਨੂੰ ਉਬਾਲੀ ਆ ਚੁੱਕੀ ਹੈ ਜੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਇਹ ਛੋਲਿਆਂ ਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਪਾਣੀ ਮੈਂ ਤਾਂ ਕਰਕੇ ਪਾਇਆ, ਜੇ ਆਪਾਂ ਚਾਹ ਪੱਤੀ ਕੱਪੜੇ 'ਚ ਬੰਨ੍ਹ ਕੇ ਗੇਰਦੇ ਹਾਂ, ਠੀਕ ਹੈ ਜੀ, ਮੰਨ ਲਓ ਚਾਹ ਪੱਤੀ ਆਪਾਂ ਕੱਪੜੇ ਦੇ ਵਿੱਚ ਬੰਨ੍ਹ ਕੇ ਇਹਦੇ ਵਿੱਚ ਗੇਰੂਗੇ ਤਾਂ ਜਿਉਂ ਜਿਉਂ ਛੋਲਿਆਂ ਦੇ ਨਾਲ ਉਬਲੂਗੀ, ਇਹਦੇ 'ਚ ਕੜਵਾਪਨ ਆ ਜਾਂਦਾ। ਇਸ ਕਰਕੇ ਆਪਾਂ ਨੇ ਆਹ ਵੇਸਟ ਆ ਜਿਹੜਾ ਬਾਹਰ ਕੱਢ ਤਿਆ, ਪਾਣੀ ਪਾਣੀ ਦਾ ਯੂਜ਼ ਕਰ ਲਿਆ। ਛੋਟਾ ਜਿਹਾ ਟੋਟਾ ਦਾਲਚੀਨੀ ਦਾ ਪਾ ਦੇਣਾ ਇਹ 'ਚ, ਇੱਕ ਇਲਾਇਚੀ ਹੋ ਗਈ ਬੜੀ ਤੇ ਇੱਕ ਤੇਜ ਪੱਤਾ, ਠੀਕ ਹੈ ਜੀ। ਇੰਨਾ ਕੁ ਸਮਾਨ ਪਾਉਣਾ ਇਹ 'ਚ, ਹੋਰ ਕੁਛ ਨਹੀਂ ਪਾਉਣਾ। ਤੇ ਉਸ ਤੋਂ ਬਾਅਦ ਆਪਾਂ ਨੇ ਢੱਕਣ ਲਾ ਕੇ ਇਹਨੂੰ ਰੱਖ ਦੇਣਾ ਚੁੱਲ੍ਹੇ ਤੇ, ਤੇ ਤਿੰਨ ਸੀਟੀਆਂ ਜਿਹੜੀਆਂ ਆਪਾਂ ਇਹਨੂੰ ਲਵਾ ਲੂੰਗੇ। ਤੇ ਲਓ ਜੀ, ਕੁੱਕਰ ਆ ਜਿਹੜਾ ਆਪਾਂ ਨੇ ਚੁੱਲ੍ਹੇ ਤੇ ਰੱਖ ਤਿਆ, ਗੈਸ ਦੇ ਆ ਬਾਲ। ਹੁਣ ਤਿੰਨ ਸੀਟੀਆਂ ਬਾਅਦ ਮਿਲਦੇ ਹਾਂ। ਤੇ ਲਓ ਜੀ, ਛੋਲਿਆਂ ਨੂੰ ਜਿਹੜੀਆਂ ਸੀਟੀਆਂ ਲੱਗ ਚੁੱਕੀਆਂ ਜੀ, ਆਹ ਦੇਖੋ, ਛੋਲੇ ਆਪਣੇ ਐਨ ਉਬਲ ਚੁੱਕੇ ਆ ਤੇ ਕਲਰ ਵੀ ਹੈ ਜਿਹੜਾ ਇਹਨਾਂ ਦਾ ਵਧੀਆ ਆ ਚੁੱਕਿਆ, ਠੀਕ ਹੈ ਜੀ। ਆ ਦੇਖੋ, ਥੋੜ੍ਹੇ ਜਿਹੇ ਬਲੈਕ ਹੋ ਗਏ ਆ। ਅਗਰ ਤੁਸੀਂ ਜ਼ਿਆਦਾ ਡਾਰਕ ਕਰਨੇ ਹੋਏ ਤਾਂ ਤੁਸੀਂ ਚਾਹ ਪੱਤੀ, ਠੀਕ ਹੈ ਜੀ, 2 ਚਮਚ ਪਾ ਦਿਓ। ਅਗਰ ਨਾਰਮਲ ਡਾਰਕ ਕਰਨੇ ਹੋਏ ਤਾਂ ਤੁਸੀਂ ਚਾਹ ਪੱਤੀ ਦਾ ਜਿਹੜਾ 1 ਚਮਚ ਪਾਉਣਾ। ਤੇ ਲਓ ਜੀ, ਹੁਣ ਮਾਰਦੇ ਹਾਂ ਤੜਕਾ। ਤੇ ਆਹ ਲਓ ਜੀ, ਕਲਰ ਦੇਖੋ ਜੀ ਛੋਲਿਆਂ ਦਾ ਕਿੰਨਾ ਪਿਆਰਾ ਆ ਗਿਆ, ਠੀਕ ਹੈ ਜੀ। ਤੇ ਸੀਟੀਆਂ ਵੀ ਜਿਹੜੀਆਂ ਤੁਸੀਂ ਸਿਰਫ ਇਹਨਾਂ ਨੂੰ ਤਿੰਨ ਲਾਉਣੀਆਂ, ਠੀਕ ਹੈ ਜੀ। ਤਿੰਨ ਸੀਟੀਆਂ ਦੇ ਵਿੱਚ ਇਹ ਐਨ ਹੋ ਜਾਂਦੇ ਆ। ਤੇ ਜੇ ਤੁਸੀਂ ਜ਼ਿਆਦਾ ਸੀਟੀਆਂ ਲਾਉਂਗੇ ਫਿਰ ਥੋੜ੍ਹੇ ਜਿਹੇ ਜ਼ਿਆਦਾ ਗਲ ਜੂਗੇ, ਠੀਕ ਹੈ ਜੀ। ਇਸ ਕਰਕੇ ਆਪਾਂ ਥੋੜ੍ਹੇ ਜਿਹੇ ਮੀਡੀਅਮ ਰੱਖੂਗੇ। ਤੇ ਲਓ ਜੀ, ਜਿਹੜਾ ਪਾਣੀ ਹੈ, ਠੀਕ ਹੈ ਜੀ, ਇਹ ਵੀ ਆਪਾਂ ਨੇ ਗੇਰਨਾ ਨਹੀਂ ਹੈਗਾ। ਜਿੰਨੀ ਕੁ ਆਪਾਂ ਨੂੰ ਲੋੜ ਹੋਈ, ਆਪਾਂ ਨੇ ਗਾੜ੍ਹੇ ਪਤਲੇ ਕਰਨੇ ਹੋਏ, ਇਹਨੂੰ ਵੀ ਆਪਾਂ ਸਬਜ਼ੀ ਦੇ ਛੋਲਿਆਂ ਦੀ ਦੇ ਵਿੱਚੇ ਵਰਤੂਗੇ। ਤੇ ਲਓ ਜੀ, ਹੁਣ ਮਾਰਦੇ ਹਾਂ ਤੜਕਾ। ਤੜਕਾ ਮਾਰਨ ਵਾਸਤੇ ਆਪਾਂ ਜਿਹੜਾ ਆਪਣੇ ਨਾਰਮਲ ਮਸਾਲੇ, ਠੀਕ ਹੈ ਜੀ, ਆਪਣੇ ਕੋਲ ਉਹ ਵਰਤੂਗੇ ਆਪਾਂ। ਤੜਕਾ ਚਾਹੇ ਤੁਸੀਂ ਰਿਫਾਈਂਡ 'ਚ ਮਾਰ ਲਿਓ, ਚਾਹੇ ਸਰ੍ਹੋਂ ਦੇ ਤੇਲ 'ਚ। ਹਰਾ ਧਨੀਆ ਵਰਤੂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਦਰਕ ਦੇ ਲੱਛੇ ਕੱਟੇ ਹੋਏ ਬਰੀਕ ਤੇ ਹਰੀਆਂ ਮਿਰਚਾਂ, ਠੀਕ ਹੈ ਜੀ, ਗੱਭੇ ਤੇ ਦੋ ਕਰ ਲਈਆਂ। ਐਦਾਂ ਹੀ ਜਿਹੜੇ ਆਪਾਂ ਭਟੂਰੇ ਵਾਲੇ ਛੋਲੇ ਹੁੰਦੇ, ਠੀਕ ਹੈ, ਉਹ 'ਚ ਇੰਨੀ ਮਿਰਚ, ਐਦਾਂ ਹੀ ਮਿਰਚਾਂ ਪਾਉਂਦੇ ਆ। ਬਾਕੀ ਤੁਸੀਂ ਕੱਟ ਕੇ ਵੀ ਪਾ ਸਕਦੇ ਦੂਜੀ ਤਰ੍ਹਾਂ। ਆਹ ਹੈਗਾ ਜੀ ਚਨਾ ਮਸਾਲਾ ਤੇ ਬਾਕੀ ਹਿੰਗ, ਠੀਕ ਹੈ ਜੀ। ਹਿੰਗ ਕਿਸੇ ਵੀ ਬ੍ਰਾਂਡ ਦੀ ਲੈ ਲਿਓ, ਕੋਈ ਦਿੱਕਤ ਨਹੀਂ। ਤੇ ਲਓ ਜੀ, ਫਰਾਈ ਪੈਨ 'ਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ। ਜਦੋਂ ਤੱਕ ਸਰ੍ਹੋਂ ਦਾ ਤੇਲ ਗਰਮ ਹੁੰਦਾ, ਆਪਾਂ ਇੱਕ ਮਸਾਲਾ ਬਣਾ ਲੈਂਦੇ, ਠੀਕ ਹੈ ਜੀ। ਮਸਾਲੇ ਦਾ ਯਾਨੀ ਇੱਕ ਬੇਸ ਬਣਾ ਲੈਂਦੇ ਜਿਹੜਾ ਆਪਾਂ ਨੇ ਇਹਦੇ ਵਿੱਚ ਪਾਉਣਾ। ਤੇ ਲਓ ਜੀ, ਇੱਕ ਆਪਾਂ ਨੇ ਕੌਲੀ ਜਾਂ ਕੋਈ ਵੀ ਬਰਤਨ ਲੈ ਲੈਣਾ ਖਾਲੀ, ਉਹਦੇ ਵਿੱਚ ਪਾਉਂਗੇ ਧਨੀਆ ਪਾਊਡਰ, ਠੀਕ ਹੈ ਜੀ, 1.5 ਚਮਚ ਛੋਟਾ ਤੇ ਅੱਧਾ ਚਮਚ ਛੋਟਾ ਹਲਦੀ ਦਾ, ਠੀਕ ਹੈ ਜੀ, 1 ਚਮਚ ਛੋਟਾ ਦੇਗੀ ਮਿਰਚ ਤੇ ਨਮਕ ਟੇਸਟ ਅਕੋਰਡਿੰਗ, ਅੱਧਾ ਚਮਚ ਕਿਚਨ ਕਿੰਗ ਤੇ ਅੱਧਾ ਚਮਚ ਜੀਰਾ ਪਾਊਡਰ, ਠੀਕ ਹੈ ਜੀ। ਇਹ ਚੀਜ਼ਾਂ ਪਾਉਂਗੇ ਆਪਾਂ ਇਹਦੇ ਵਿੱਚ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਹਿੰਗ ਪਾ ਲੂੰਗੇ ਇਹਦੇ ਵਿੱਚ। ਆ ਲਓ ਜੀ, ਦੋ ਤਿੰਨ ਚੁਟਕੀਆਂ। ਤੇ 1 ਚਮਚ ਪਾਉਣਾ ਆਪਾਂ ਨੇ ਅਦਰਕ ਲਸਣ ਦਾ ਪੇਸਟ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹ 'ਚ ਪਾਣੀ, ਠੀਕ ਹੈ ਜੀ। ਪਾਣੀ ਪਾਉਣ ਤੋਂ ਬਾਅਦ ਇਹਨੂੰ ਸਾਰੇ ਨੂੰ ਕਰ ਲਾਂਗੇ ਮਿਕਸ। ਆ ਲਓ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ, ਕਿਉਂਕਿ ਇੱਕ ਤਾਂ ਇੱਦਾਂ ਜਿਹੜੇ ਮਸਾਲੇ ਆ, ਠੀਕ ਹੈ ਜੀ, ਫੁੱਲ ਜਾਂਦੇ ਆ ਤੇ ਇੱਕ ਜਲਦੇ ਨਹੀਂ ਹੈਗੇ। ਤੇ ਇਹ ਮਸਾਲਿਆਂ ਨੂੰ ਆਪਾਂ ਨੇ 5-4 ਮਿੰਟ ਜਿਹੜੇ ਪਏ ਰਹਿਣ ਦੇਣਾ। ਤੇ ਲਓ ਜੀ, ਇੱਧਰ ਤੇਲ ਵੀ ਗਰਮ ਹੋ ਚੁੱਕਿਆ, ਥੋੜ੍ਹਾ ਜੀਰਾ ਪਾ ਲੂੰਗੇ, ਠੀਕ ਹੈ ਜੀ, ਜਿੰਨਾ ਕੁ ਆਪਾਂ ਨੂੰ ਲੋੜ ਹੋਈ, ਜਿੰਨਾ ਕੁ ਤੁਸੀਂ ਵਰਤਦੇ ਹੋ ਸਬਜ਼ੀ 'ਚ, ਉਨਾ ਕੁ ਜੀਰਾ ਪਾ ਲੈਣਾ। ਤੇ ਉਸ ਤੋਂ ਬਾਅਦ ਇਹ 'ਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾਉਣੀ, ਠੀਕ ਹੈ ਜੀ, ਪਹਿਲਾਂ ਆਪਾਂ ਨੇ। ਲਓ ਜੀ, ਜਦੋਂ ਆਪਾਂ ਨੇ ਕਸਤੂਰੀ ਮੇਥੀ ਪਾ ਲਈ, ਸੇਕ ਥੋੜ੍ਹਾ ਜਿਹਾ ਘੱਟ ਰੱਖਣਾ, ਠੀਕ ਹੈ ਜੀ, ਇਹ ਟਾਈਮ ਤੇ ਸੇਕ ਨਹੀਂ ਜ਼ਿਆਦਾ ਰੱਖਣਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਮਸਾਲਿਆਂ ਦਾ ਘੋਲ ਬਣਾਇਆ, ਠੀਕ ਹੈ ਜੀ, ਉਹ ਪਾ ਦੇਣਾ ਇਹਦੇ ਵਿੱਚ।
ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ ਤਕਰੀਬਨ 2 ਤੋਂ 3 ਮਿੰਟ, ਤੇ ਭੁੰਨਣਾ ਇਹ ਮੀਡੀਅਮ ਆਂਚ ਪਰ ਹੈ। ਤੇ ਲਓ ਜੀ, ਉਸ ਤੋਂ ਬਾਅਦ ਪਾਵਾਂਗੇ ਆਪਣੇ, ਠੀਕ ਹੈ ਜੀ, ਇਹਦੇ ਵਿੱਚ ਜਿਹੜੇ ਆਪਾਂ ਨੇ ਛੋਲੇ ਉਬਾਲ ਕੇ ਰੱਖੇ ਤੇ। ਤੇ ਹੁਣ ਸੇਕ ਆ ਜਿਹੜਾ ਆਪਾਂ ਥੋੜ੍ਹਾ ਜਿਹਾ ਤੇਜ਼ ਕਰ ਲੂੰਗੇ, ਠੀਕ ਹੈ ਜੀ। ਆਹ ਲਓ ਜੀ, ਸੋ ਇਹ ਹੈਗਾ ਜੀ ਬਗੈਰ ਟਮਾਟਰ ਪਿਆਜ਼ ਤੇ ਛੋਲੇ, ਠੀਕ ਹੈ ਜੀ। ਤੇ ਦੋ ਤਿੰਨ ਹਰੀਆਂ ਮਿਰਚਾਂ ਗੇਰ ਦੂੰਗੇ ਮੈਂ ਕੱਟੀਆਂ ਹੋਈਆਂ। ਤੇ ਉਸ ਤੋਂ ਬਾਅਦ ਪਾ ਦਾਂਗੇ ਚਨਾ ਮਸਾਲਾ, ਠੀਕ ਹੈ ਜੀ, 2 ਚਮਚ ਛੋਟੇ ਜਾਂ 1 ਚਮਚ ਬੜਾ ਪਾ ਲਿਓ। ਤੇ ਉਸ ਤੋਂ ਬਾਅਦ ਗਾੜ੍ਹੇ ਪਤਲੇ ਤੁਸੀਂ ਜਿਹੜੇ ਆਪਣੇ ਹਿਸਾਬ ਨਾਲ ਰੱਖਣੇ ਇਹ। ਲਓ ਜੀ, ਥੋੜ੍ਹਾ ਜਿਹਾ ਆਪਾਂ ਨੇ ਛੋਲਿਆਂ ਵਾਲਾ ਹੀ ਪਾਣੀ ਪਾਤਾ ਇਹਦੇ ਵਿੱਚ, ਕਿਉਂਕਿ ਮੈਂ ਜਿਹੜੇ ਥੋੜ੍ਹੇ ਜਿਹੇ ਪਤਲੇ ਕਰ ਲੂੰਗਾ ਇਹਨਾਂ ਨੂੰ ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਇਹ ਛੋਲੇ ਆ ਇਹੀ ਜਿਹੜੇ ਕਿ ਮੈਂ ਕੁੱਟ ਕੇ ਰੱਖ ਲਏ, ਠੀਕ ਹੈ ਜੀ। ਤੁਸੀਂ ਚਾਹੇ ਮਿਕਸੀ 'ਚ ਗ੍ਰਾਈਂਡ ਕਰ ਦਿਓ 2-4 ਚਮਚੇ ਛੋਲਿਆਂ ਦੇ, ਜਾਂ ਫਿਰ ਇੱਦਾਂ ਹੀ ਕੁੱਟ ਲਿਓ। ਤੇ ਲਓ ਜੀ, ਆਹ ਜਿਹੜੇ ਛੋਲੇ ਆ ਥੋੜ੍ਹੇ ਜਿਹੇ ਕੁੱਟੇ ਹੋਏ ਮੈਂ ਪਤਲੇ ਕਰ ਲਏ, ਇਹਨੂੰ ਵੀ ਇਹਦੇ ਵਿੱਚ ਪਾ ਦੂੰਗੇ। ਤੇ ਇਹਨੂੰ ਆਪਾਂ ਹੁਣ ਪਕਾਉਂਗੇ, ਠੀਕ ਹੈ ਜੀ, ਤਕਰੀਬਨ 3-4 ਮਿੰਟ, ਤਾਂ ਜੋ ਛੋਲਿਆਂ ਦੇ ਵਿੱਚ, ਠੀਕ ਹੈ ਜੀ, ਸਾਰੇ ਮਸਾਲਿਆਂ ਦਾ ਟੇਸਟ ਜਿਹੜਾ ਉਹ ਆ ਜਾਵੇ। ਤੁਸੀਂ ਢੱਕ ਕੇ ਪਕਾ ਲਿਓ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਪਕਾਉਂਦੇ ਆਪਾਂ 3-4 ਮਿੰਟ। ਤੇ ਲਓ ਜੀ, ਛੋਲੇ ਆ ਜਿਹੜੇ ਆਪਣੇ ਬਣ ਚੁੱਕੇ ਆ ਜੀ। ਗੈਸ ਕਰਦੇ ਆ ਹੁਣ ਬੰਦ, ਠੀਕ ਹੈ ਜੀ। ਕਲਰ ਦੇਖ ਲਓ ਛੋਲਿਆਂ ਦਾ ਕਿੰਨਾ ਪਿਆਰਾ ਆ ਗਿਆ। ਤੇ ਲਓ ਜੀ, ਹੁਣ ਮਾਰਦੇ ਆਪਾਂ ਇਹਦੇ ਪਰ ਤੜਕਾ। ਤੇ ਲਓ ਜੀ, ਤੜਕਾ ਮਾਰਨ ਵਾਸਤੇ ਆਪਾਂ ਨੇ ਕਿਸੇ ਤੜਕਾ ਪੈਨ 'ਚ ਥੋੜ੍ਹਾ ਜਿਹਾ ਜਿਹੜਾ ਰਿਫਾਇੰਡ ਆ ਉਹ ਕਰ ਲੈਣਾ ਗਰਮ, ਠੀਕ ਹੈ ਜੀ, ਜਾਂ ਸਰ੍ਹੋਂ ਦਾ ਤੇਲ। ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ ਇਹਦੇ 'ਚ, ਤੇ ਥੋੜ੍ਹੇ ਜਿਹੇ ਪਾ ਦਾਂਗੇ ਅਦਰਕ ਦੇ ਲੱਛੇ, ਠੀਕ ਹੈ ਜੀ। ਆਹ ਲਓ ਜੀ, ਇਹਨਾਂ ਨੂੰ ਹਲਕਾ ਜਿਹਾ ਭੁੰਨ ਕੇ ਉਸ ਤੋਂ ਬਾਅਦ ਸਿੱਧਾ ਛੋਲਿਆਂ ਦੇ ਵਿੱਚ। ਤੇ ਜੀ ਲਓ ਜੀ, ਛੋਲੇ ਤੁਹਾਡੇ ਰੈਡੀ ਆ। ਸੋ ਇਸ ਤਰੀਕੇ ਨਾਲ ਬਣਦੇ ਆ ਜੀ ਭਟੂਰਿਆਂ ਵਾਲੇ ਛੋਲੇ, ਠੀਕ ਹੈ ਜੀ। ਬਿਲਕੁਲ ਈਜ਼ੀ ਤਰੀਕਾ, ਠੀਕ ਹੈ ਜੀ, ਸਿੰਪਲ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਐਦਾਂ ਦੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ। ਸੋ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹਰਾ ਧਨੀਆ ਆਪਾਂ ਪਾਉਣਾ ਭੁੱਲ ਗਏ ਸੀ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।